ਧੱਕੇਸ਼ਾਹੀ ਬੰਦ ਕਰੋ। ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਪੰਜਾਬ ਪੁਲਿਸ ਮੁਰਦਾਬਾਦ।
ਚੌਂਕ ਦਾ ਜਿੱਥੇ ਈ ਰਿਕਸ਼ਾ ਯੂਨੀਅਨ
ਕਮਿਸ਼ਨਰ ਥੋੜਾ ਜਿਹਾ ਜਰਾ ਖੁੱਲੇ ਤਾਂ ਇੰਨਾ ਕੁ
ਚੌਂਕ ਦੇ ਵਿੱਚ
ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਓਏ ਉਹ ਬੰਦ ਕਰੋ ਯਾਰ, ਉਹ ਬੰਦ ਕਰੋ।
ਦੇਖੋ, ਲੋਕੀ ਮਿੰਨਤਾਂ ਪਾਉਂਦੇ ਪਏ ਨੇ, ਜਾਣ ਦੋ।
ਉਹ ਬੈਠ ਯਾਰ।
ਉਹਨੂੰ ਕਹ ਇੱਧਰ ਲੈ ਕੇ ਲਾ ਗੱਡੀਆਂ ਚਲਾਉਣ ਦਾ, ਇੱਥੇ ਲਾ ਲਾ, ਉੱਧਰ ਖੜੀਆਂ ਸਾਈਡ ਤੇ।
ਦੇਖੋ, ਜਿੰਨਾ ਕੋ ਆਰਸੀ ਨਹੀਂ ਹੈਗੀ ਆ, ਕਹਿ ਰਿਹਾ ਵੀ ਮੈਂ ਢਾਈ ਸਾਹਿਬ ਦਾ ਹੁਕਮ ਆਇਆ। ਜਿਹਨੇ ਗੱਡੀ ਨਵੀਂ ਲਈ ਆ, ਉਹਨੂੰ ਅਜੇ ਪੰਦਰਾਂ ਦਿਨ ਹੋ ਗਏ, ਵੀਹ ਦਿਨ ਹੋ ਗਏ, ਉਹਨੂੰ ਪੇਪਰ ਨਹੀਂ ਮਿਲੇ ਹੈਗੇ ਆ, ਉਹਦਾ ਵੀ ਚਲਾਨ ਕੱਟੀ ਜਾ ਰਹੇ ਆ। ਜੇ ਉਹ ਗੱਲ ਕਰਨ ਨੂੰ ਫਿਰਦਾ ਪਿਆ ਆ ਤੇ ਉਹਦੇ ਨਾਲ ਜਿਹੜਾ ਇਹ ਧੱਕਾ ਕਰ ਰਹੇ ਆ, ਉਹਨੂੰ ਕੁੱਟ ਰਹੇ ਆ, ਮਾਰ ਰਹੇ ਆ, ਬਹਿਸ ਰਹੇ ਆ ਉਹਦੇ ਨਾਲ।
ਤੁਹਾਡੇ ਵੀ ਹੈ ਭਾਈ ਕੋਈ ਬੰਦਾ ਜਿਹਦਾ ਚਲਾਨ ਕੱਟਿਆ ਗਿਆ ਹੋਵੇ, ਜਿਹਦੀ ਗੱਡੀ ਬੌਂਡ?
ਸਾਰਾ ਸਾਰਿਆਂ ਦੇ ਚਲਾਨ ਹੋਏ ਹੈਗੇ ਆ ਜੀ।
ਕਿਉਂਕਿ ਤੁਸੀਂ ਦੇਖ ਸਕਦੇ ਹੋ, ਕਾਫੀ ਚਹਿਲ ਪਹਿਲ ਵਾਲਾ ਇਲਾਕਾ ਤੁਹਾਨੂੰ ਦੱਸ ਦਈਏ।
ਜਿਹੜਾ ਆ ਹਰ ਚੌਂਕ ਦੇ ਵਿੱਚ ਜਿਹੜੀ ਇਹ ਟ੍ਰੈਫਿਕ ਪੁਲਿਸ ਹੈਗੀ ਆ, ਇਹ ਈ ਰਿਕਸ਼ਿਆਂ ਦੇ ਜ਼ਬਰਦਸਤੀ ਚਲਾਨ ਕਰੀ। ਜਿਨ੍ਹਾਂ ਦੇ ਕਾ- ਪੇਪਰ ਵੀ ਹੈਗੇ ਆ, ਕਾਗਜ਼ ਪੱਤਰ ਵੀ ਹੈਗੇ ਆ, ਉਹਨਾਂ ਦੀ ਗੱਡੀਆਂ ਹੀ ਬੌਂਡ ਕਰੀ ਜਾ ਰਹੀ ਆ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ, ਉਹ ਕਹਿੰਦੇ ਸਾਨੂੰ ਪੁਲਿਸ ਕਮਿਸ਼ਨਰ ਦਾ ਜੀ ਸਾਹਿਬ ਦਾ ਹੁਕਮ ਆਇਆ ਆ ਵੀ ਜਿਹੜੀ ਈ ਰਿਕਸ਼ਾ ਆ, ਇਹਨਾਂ ਨੂੰ ਬੌਂਡ ਕੀਤਾ ਜਾਵੇ। ਇੱਦਾਂ ਕਿਹੜਾ ਈ ਰਿਕਸ਼ਾ ਨੇ ਕ੍ਰਿਮੀਨਲ ਜਿਹੜਾ ਕਰਦਾ ਜਾਂ ਚੋਰ ਆ ਜਾਂ ਇਹ ਆ ਜਿਹੜੇ ਇਹਨਾਂ ਨੇ ਕੀਤਾ ਜਾ ਰਿਹਾ ਆ। ਸ਼ਹਿਰ ਦੇ ਵਿੱਚ ਹੋਰ ਇੰਨੀ ਜਿਹੜਾ ਆ ਗੰਦ ਪੈ ਰਿਹਾ ਆ, ਟਰੈ- ਅ, ਟਿੱਪਰ ਚੱਲਣ ਦੇ ਆ। ਹੁਣੀ ਇੱਥੋਂ ਟਿੱਪਰ ਲੰਘ ਕੇ ਗਿਆ ਭਰਿਆ ਰੇਤੇ ਦੇ ਨਾਲ। ਇਹ ਆਟੋ ਬਲੈਕ ਆਟੋ ਜਿਹੜੇ ਹੈਗੇ ਆ, ਡੀਜ਼ਲ ਵਾਲੇ ਆ ਦੋ, ਉਹਨਾਂ ਦਾ ਕੋਈ ਵੀ ਪੇਪਰ ਨਹੀਂ ਹੈਗਾ, ਕੁੱਖ ਨਹੀਂ ਹੈਗਾ ਆ, ਉਹਨਾਂ ਦਾ ਕੋਈ ਚਲਾਨ ਨਹੀਂ ਹੋ ਰਿਹਾ।
ਹਾਲਾਂਕਿ ਉਹ ਅਲਾਉਡ ਨਹੀਂਗਾ ਉਹ।
ਓਵਰਲੋਡਿੰਗ ਹੈਗੀ ਆ, ਇਹ ਕਹਿ ਰਿਹਾ ਕਿ ਓਵਰਲੋਡਿੰਗ ਹੋ ਰਹੀ ਆ, ਲੋਕੀ ਕ੍ਰਿਮੀਨਲ ਕਰਕੇ ਜਾ ਰਹੇ ਆ। ਇਹ ਤਾਂ ਆਲਰੇਡੀ ਇਹਦੀ ਜਿਹੜੀ ਹੈਗੀ ਆ ਤੀਹ ਸਪੀਡ ਹੈਗੀ ਆ, ਇਹਦਾ ਤਾਂ ਪਿੱਛੇ ਦਾ ਜਿਹੜਾ ਇਹ ਸਾਈਕਲ ਵੀ ਕਰ ਲੈਂਦੀ ਆ, ਇਹ ਕਿੱਥੋਂ ਬੰਦਾ ਕਰਕੇ ਦੌੜ ਜੂਗਾ?
ਨਹੀਂ, ਜਦੋਂ ਤੁਹਾਡੀ ਗੱਡੀ ਫੜਦੇ ਆ, ਕਹਿੰਦੇ ਕਿ ਕਾਗਜ਼ਾਂ ਕਰਕੇ ਫੜਦੇ ਆ।
ਭਾਜੀ, ਕਾਗਜ਼ ਮੇਨ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ
ਕਾਗਜ਼ ਭਾਜੀ, ਸਾਡੇ ਬੰਦਿਆਂ ਨੇ ਕਾਗਜ਼ ਵੀ ਦਿਖਾਏ ਆ, ਉਹਨਾਂ ਦੇ ਵੀ ਚਲਾਨ ਹੋਏ ਪਏ ਆ। ਉਹ ਤੋਂ ਕਹਿ ਰਹੇ ਆ ਕਿ ਕਮਿਸ਼ਨਰ ਸਾਹਿਬ ਦਾ ਹੁਕਮ ਹੈ। ਚਲਾਨ ਕਰਨ ਤੋਂ ਬਾਅਦ ਉਹ ਕਹਿੰਦੇ ਆ ਪੱਚੀ ਹਜ਼ਾਰ ਰੁਪਇਆ ਲਿਆਓ, ਵੀਹ ਹਜ਼ਾਰ ਰੁਪਇਆ ਲੈ ਕੇ ਆਓ, ਤੁਹਾਡੀ ਗੱਡੀ ਛੱਡ ਦਿੰਦੇ ਆ। ਚਲਾਨ ਕੱਟੀ ਜਾ ਰਹੇ ਆ, ਪੰਜ ਸੌ ਰੁਪਇਆ ਲਈ ਜਾ ਰਹੇ, ਦੋ ਦੋ ਸੌ ਰੁਪਏ ਤੇ ਲੈ ਕੇ ਗੱਡੀਆਂ ਛੱਡੀ ਜਾ ਰਹੇ ਆ।
ਕੌਣ ਲੈਂਦਾ ਪਿਆ?
ਕੌਣ ਲੈ
ਸਾਰੇ ਲੈ ਰਹੇ ਆ ਟ੍ਰੈਫਿਕ ਵਾਲੇ।
ਅੱਛਾ।
ਮੈਨੂੰ ਖੁਦ ਇੱਥੇ ਰੋਕਿਆ, ਮੈਨੂੰ ਕਹਿ ਰਹੇ, ਮੈਂ ਪੇਪਰ ਦਿਖਾਏ ਤੇ ਮੈਨੂੰ ਕਹਿੰਦੇ ਵੀ ਏਦਾਂ ਜੀ ਤੁਸੀਂ ਏਦਾਂ ਕਰੋ, ਗੱਡੀ ਆਪਣੀ ਛਡਾਣੀ ਆ ਤੇ ਪੰਜ ਸੌ ਰੁਪਇਆ ਲਿਆਓ।
ਅੱਛਾ।
ਨਹੀਂ, ਪੰਜ ਸੌ ਦਾ ਚਲਾਨ ਕੱਟ ਕੇ ਕਿ ਵੈਸੇ ਹੀ ਪੰਜ ਸੌ ਲੈ ਰਹੇ?
ਪੁਲਿਸ ਵਾਲੇ ਕਹਿ ਰਹੇ ਆ ਵੈਸੇ ਹੀ ਪੰਜ ਸੌ ਵੀ।
ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਮਿਲ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਸ ਮਾਮਲੇ 'ਚ?
ਸਰ, ਅਸੀਂ ਸਾਰਿਆਂ ਨਾਲ ਗੱਲ ਕੀਤੀ, ਕੋਈ ਸਾਡੀ ਗੱਲ ਹੀ ਨਹੀਂ ਸੁਣ ਰਿਹਾ। ਅਸੀਂ ਭਗਤ ਜੀ ਨਾਲ ਵੀ ਗੱਲ ਕੀਤੀ, ਕੈਬਨਿਟ ਨਾਲ, ਉਹਨਾਂ ਨਾਲ ਵੀ ਗੱਲ ਕੀਤੀ, ਡੀਸੀ ਸਾਹਿਬ ਨਾਲ ਵੀ ਗੱਲ ਕੀਤੀ, ਕੋਈ ਸਾਡੀ ਗੱਲ ਹੀ ਨਹੀਂ ਸੁਣ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਯੂਨੀਅਨ ਦਾ ਪ੍ਰਧਾਨ ਆ ਤੇ ਇਹ ਦੇਖ ਲਓ ਜੀ, ਲੱਗੀ ਡੇਲੀ ਲੱਗੀ ਸਾਡੇ ਜਿਹੜੇ ਜਿੰਨੇ ਵੀ ਆਟੋ ਆ, ਈ ਰਿਕਸ਼ਾ ਚੱਲਦੇ ਪਏ, ਡੇਲੀ ਚਲਾਨ ਹੋ ਰਹੇ ਬਾਈ ਉਹਨਾਂ ਦੇ ਡੇਲੀ। ਸਾਨੂੰ ਦੱਸਣ ਵਜ੍ਹਾ ਵੀ ਚਲੋ ਸਾਨੂੰ ਕਿਉਂ ਰੋਕਿਆ ਜਾ ਰਿਹਾ, ਬਾਕੀ ਗੱਡੀਆਂ ਕਿਉਂ ਨਹੀਂ ਰੋਕੀਆਂ ਜਾ ਰਹੀਆਂ? ਕੱਲੀ ਸਾਡੀ ਗੱਡੀ ਕਿਉਂ ਰੋਕੀ ਜਾ ਰਹੀ ਆ? ਜਿਹੜੇ ਬਾਕੀ ਵੀ ਆਟੋ ਚੱਲਦੇ ਆ ਇੰਜਨ ਵਾਲੇ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਇਹਦੀ ਵਜ੍ਹਾ ਦੱਸੋ ਸਾਨੂੰ।
ਕਿੰਨੇ ਕੁ ਚਲਾਨ ਰੋਜ਼ ਦੇ ਕੱਟੇ ਜਾ ਰਹੇ ਆ?
ਮਹਾਰਾਜ, ਰੋਜ਼ ਦੇ ਦਸ ਪੰਦਰਾਂ ਦਸ ਪੰਦਰਾਂ ਚਲਾਨ ਹੋ ਰਹੇ ਡੇਲੀ। ਡੇਲੀ ਚਲਾਨ ਹੋ ਰਹੇ ਆ।
ਅੱਛਾ, ਕਾਰਨ ਕੀ ਹੈ? ਕਾਰਨ ਕੀ ਹੈ?
ਕਾਰਨ ਸਾਨੂੰ ਦੱਸਣ ਆਣਗੇ।